ਨਾਮ ਆਪਣਾ ਮਨੀਕਸ਼ਾ ਮਹੰਤ ਹੈ ਜੀ। ਸੋ ਇੱਕ ਮੈਂ ਹੁਣੇ ਹੁਣੇ ਇੱਕ ਏਰੀਆ ਲਿੱਤਾ ਆਪਣਾ ਸਰਹੰਦ ਵਾਲੇ ਮਹੰਤ ਤੋਂ, ਆਪਣਾ ਘੁੱਗੀ ਮਹੰਤ ਜੀ ਨੇ। ਸੋ ਉਹਨਾਂ ਤੋਂ ਵੀ ਮੈਂ ਆਪਣਾ ਇੱਧਰ ਆਪਣਾ ਚੁੰਨੀ ਦੇ ਅੱਗੇ ਤੇ ਜਿਹੜੇ 25 ਪਿੰਡ ਨੇ, ਹੈ ਨਾ ਜੀ, ਬਡਾਲੀ ਅੱਲਾ ਸਿੰਘ ਦੇ 25 ਪਿੰਡ, ਉਹ ਮੈਂ ਉਹਨਾਂ ਕੋਲੋਂ ਕਸਬੇ ਸਮੇਤ ਆਪਣਾ 25 ਪਿੰਡ ਲਿੱਤੇ ਜੀ। ਸਰਹੰਦ ਗੱਦੀ ਨਸ਼ੀਨ, ਉਹਨਾਂ ਦੇ ਕੋਲੋਂ ਮੈਂ ਆਪਣਾ 1 ਕਰੋੜ ਰੁਪਏ 'ਚ ਇਲਾਕਾ ਲਿੱਤਾ ਸੀ। 25 ਪਿੰਡ ਲਿੱਤੇ ਸੀ ਉਹਨਾਂ ਕੋਲੋਂ ਮੈਂ 1 ਕਰੋੜ ਰੁਪਏ 'ਚ, ਬਡਾਲੀ ਅੱਲਾ ਸਿੰਘ ਸਮੇਤ ਜਿਹੜੇ 25 ਪਿੰਡ ਨੇ ਉਹਨਾਂ ਕੋਲ ਲਿੱਤੇ ਸੀ। ਉਹ ਮਹੰਤ ਜੀ ਬਜ਼ੁਰਗ ਰਹਿੰਦੇ ਸੀ ਆਪਣਾ, ਹੈ ਨਾ। ਸੋ ਸਾਡੇ ਮਹੰਤਾਂ 'ਚ ਇਹੀ ਸਾਡੀ ਪ੍ਰਾਪਰਟੀ ਹੁੰਦੀ ਹੈ ਜੀ, ਇਹ ਸਾਡਾ ਲੈਣਾ ਦੇਣਾ ਹੁੰਦਾ ਹੈ ਜੀ ਆਪਣਾ, ਠੀਕ ਹੈ ਜੀ। ਇਹ ਸਾਡੇ ਆਪਣਾ ਖਾਣ, ਆਪਣਾ ਮਤਲਬ ਆਜੀਵਿਕਾ ਹੁੰਦੀ ਹੈ, ਕਹਿਣ ਦਾ ਮਤਲਬ ਇਹ ਹੈ ਜੀ, ਸਾਡੇ ਆਪਣਾ ਬੱਚਿਆਂ ਵਾਲੇ ਦੀ ਅਸੀਂ ਸੁੱਖ ਮੰਗਣੀ ਹੁੰਦੀ ਹੈ। ਸੋ ਇਹ ਮੈਂ ਜਦ ਉਹਨਾਂ ਦੇ ਕੋਲੋਂ, ਘੁੱਗੀ ਮਹੰਤ ਦੇ ਕੋਲੋਂ ਇਲਾਕਾ ਲਿੱਤਾ, ਸੋ ਜਿਹੜੇ ਘੁੱਗੀ ਮਹੰਤ ਦੇ ਆਪਣਾ ਐਂਟੀ ਕੋਈ ਪਾਰਟੀ ਹੈ, ਜਿਹੜਾ ਉਹਨਾਂ ਦਾ ਵਿਰੋਧੀ ਧਿਰ ਹੈ, ਕੁਲਰਾ ਉਰਫ ਰਾਜੂ, ਸੀਰਤ ਉਰਫ ਵਿਕਾਸ ਕੁਮਾਰ, ਬੰਟੀ ਉਰਫ ਵਿਕਾਸ ਕੁਮਾਰ, ਸੀਰਤ ਉਰਫ ਸ਼ੁਭਮ, ਇਹ ਆਪਣਾ ਘੁੱਗੀ ਮਹੰਤ ਦੇ ਐਂਟੀ ਗਰੁੱਪ ਹੈ, ਵਿਰੋਧੀ ਧਿਰ ਹੈ। ਜਦ ਮੈਂ ਉਹਨਾਂ ਕੋਲ ਇਲਾਕਾ ਲਿੱਤਾ, ਠੀਕ ਹੈ ਜੀ, ਘੁੱਗੀ ਮਹੰਤ ਕੋਲੋਂ ਜਦ ਦਾ ਮੈਂ ਇਲਾਕਾ ਲਿੱਤਾ, ਪਹਿਲਾਂ ਇਹ ਉਸ ਇਲਾਕੇ 'ਚ ਆਉਂਦੇ ਨਹੀਂ ਸੀ। ਜਦ ਮੈਂ ਇਲਾਕਾ ਲੈ ਲਿਆ, ਘੁੱਗੀ ਮਹੰਤ ਜੀ ਨੇ ਮੈਨੂੰ 25 ਪਿੰਡ ਦੇ ਤੇ। ਉਹ ਤੋਂ ਬਾਅਦ ਇਹ ਜਿਹੜੀ ਆਪਣਾ ਮੈਂ ਪਾਰਟੀਆਂ ਦੇ ਨਾਮ ਦੱਸੇ ਆਪਣਾ, ਕੁੱਲ ਇੱਕ ਹਫ਼ਤੇ ਤੋਂ ਮੇਰੇ ਮਰਡਰ ਦੀ ਪਲੈਨਿੰਗ ਚੱਲਦੀ ਪਈ ਸੀ, ਇੱਕ ਹਫ਼ਤੇ ਤੋਂ। ਕਦੇ ਮੇਰੇ ਪਿੱਛੇ ਬੰਦੇ ਲਾਉਂਦੇ ਪਏ ਸੀ, ਉਹ ਜੋ ਗੁੰਡੇ ਬਦਮਾਸ਼ ਰੈਕੀਆਂ ਕਰਵਾਉਂਦੇ ਪਏ ਸੀ। 25 ਅਪ੍ਰੈਲ ਦੀ ਗੱਲ ਹੈ ਜੀ। 25 ਅਪ੍ਰੈਲ ਵਾਲੇ ਦਿਨ ਮੈਂ ਆਪਣਾ, ਮੈਨੂੰ ਕੋਈ ਕੰਮ ਸੀ ਆਪਣਾ, ਉੱਥੇ ਮੈਂ ਆਪਣਾ ਗਈ ਸੀ ਤੇ ਆਪਣੇ ਇਲਾਕੇ 'ਚ ਮੈਂ ਵਧਾਈਆਂ ਵਗੈਰਾ ਲੈਂਦੀ ਪਈ ਸੀ। ਸੋ ਕੁਲਰਾ ਉਰਫ ਰਾਜੂ, ਸੀਰਤ ਉਰਫ ਸ਼ੁਭਮ, ਬੰਟੀ ਉਰਫ ਵਿਕਾਸ ਕੁਮਾਰ ਤੇ ਹੋਰ ਵੀ ਇਹਨਾਂ ਦੇ ਨਾਲ ਜਿਹੜੇ ਹੀਨਾ, ਸ਼ੈਰੀ, ਹੈ ਨਾ, ਢੋਲਕ ਮਾਸਟਰ ਤਾਰੇ, ਹੋਰ ਵੀ ਆਪਣਾ ਚਾਰ ਪੰਜ ਅਣਪਛਾਤੇ ਵਿਅਕਤੀ ਸੀ ਜਿਹੜੇ, ਇਹਨਾਂ ਨੇ ਕੀ ਕੀਤਾ ਜੀ, ਲਾਂਡਰਾ ਤੋਂ ਆਪਣਾ ਲੈ ਕੇ ਚੱਪੜ ਚਿੜੀ ਵਾਲੇ ਰੋਡ ਤੇ ਮੇਰੇ ਮਗਰ ਗੱਡੀਆਂ ਲਾ ਲਈਆਂ। ਪਿੱਛੇ ਵੀ ਲਾਈਆਂ ਸੀ ਇਹਨਾਂ ਨੇ ਮੇਰੇ ਮਗਰ ਗੱਡੀਆਂ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਸੀ ਵੀ ਇਹ ਆ ਰਹੇ ਨੇ। ਇੱਕਦਮ ਇੱਕ ਗੱਡੀ ਅੱਗੇ ਖੜ੍ਹ ਗਈ ਜੀ, ਇੱਕ ਗੱਡੀ ਪਿੱਛੇ ਖੜ੍ਹ ਗਈ। ਇਹਨਾਂ ਨੇ ਨਿਕਲ ਕੇ ਜੀ ਇੱਕ ਮੇਰੇ ਦਾਤ ਮਾਰਤੇ ਸਿਰ 'ਚ ਜੀ, ਇੱਕ ਮੇਰੇ ਬਾਂਹ ਤੇ ਦਾਤ ਮਾਰਤੇ ਇਹਨਾਂ ਨੇ, ਠੀਕ ਹੈ ਜੀ। ਬੰਟੀ ਨੇ ਆਪਣਾ ਮੇਰਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਜੀ, ਠੀਕ ਹੈ ਜੀ। ਮੇਰੇ ਗਲ 'ਚ ਸੋਨੇ ਦੀ ਚੈਨ ਪਾਈ ਸੀ, ਇਹ ਹਮਲਾਵਰ ਉਹ ਵੀ ਕੱਢ ਲੈ ਗਏ। ਮੇਰੇ ਕੰਨਾਂ 'ਚ ਝੁਮਕੇ ਪਾਏ ਵੇ ਸੀ ਸੋਨੇ ਦੇ, ਇਹ ਉਹ ਵੀ ਕੱਢ ਲੈ ਗਏ। ਇਹਨਾਂ ਨੇ ਐਵੇਂ ਐਵੇਂ ਕਰਕੇ ਉਸ ਦਿਨ ਜਦ ਹਮਲਾ ਕਰਨਾ ਸੀ, ਪਹਿਲਾਂ ਮੈਨੂੰ ਫੋਨ ਆਉਂਦਾ ਇਹਨਾਂ ਦਾ, ਉਹਦੀ ਮੇਰੇ ਕੋਲ ਰਿਕਾਰਡਿੰਗ ਹੈ ਜੀ, ਮੈਂ ਦਵਾਂਗੀ ਤੁਹਾਨੂੰ। ਪਹਿਲਾਂ ਮੈਨੂੰ ਫੋਨ ਆਉਂਦਾ ਇਹਨਾਂ ਦਾ ਕਿ ਅੱਜ ਤੂੰ ਕਿਤੇ ਵੀ ਭੱਜ ਲਾ, ਜਿੱਥੇ ਜਿੱਥੇ ਤੂੰ ਭੱਜੂਗੀ ਅਸੀਂ ਤੈਨੂੰ ਉੱਥੇ ਹੀ ਫੜ ਕੇ ਤੈਨੂੰ ਤੇਰੇ ਘਰ ਦੇ ਵਿੱਚ ਵੜ ਕੇ ਅੱਜ ਅਸੀਂ ਮਾਰ ਦਾਂਗੇ।
ਠੀਕ ਹੈ ਜੀ। ਮੇਰੇ ਨਾਲ ਤਾਂ ਜਿਵੇਂ ਸਿੱਧੂ ਮੂਸੇਵਾਲੇ ਮੇਰੇ ਬਾਈ ਜੀ ਨਾਲ ਹੋਇਆ, ਉਵੇਂ ਦਾ ਹੀ ਮੇਰੇ ਨਾਲ ਸੀਨ ਇਹਨਾਂ ਨੇ ਕੀਤਾ ਜੀ। ਮੈਂ ਬਹੁਤ ਇੱਥੇ ਆਪਣਾ ਹੁਣ ਬਸ ਇੱਕ ਤਰ੍ਹਾਂ ਦਾ ਜੀ ਰੱਬ ਨੇ ਮੈਨੂੰ ਬਚਾ ਤਿਆ, ਬਾਕੀ ਇਹਨਾਂ ਨੇ ਆਪਣਾ ਦੁਸ਼ਮਣਾਂ ਨੇ ਜਿਹੜੇ ਇਹ ਆਪਣਾ ਔਰ ਇੱਕ ਹਮਲਾਵਰਾਂ ਨੇ ਮੈਨੂੰ ਮਾਰਨ 'ਚ ਕੋਈ ਕਸਰ ਨਹੀਂ ਛੱਡੀ ਸੀ, ਮੈਨੂੰ ਤਾਂ ਰੱਬ ਨੇ ਬਚਾ ਤਿਆ ਜੀ। ਜਿਨ੍ਹਾਂ ਨੇ ਮੇਰੀ ਕੀਤੀ ਹੈ ਜੀ ਹਮਲਾਵਰਾਂ ਨੇ। ਬਾਕੀ ਆਪਣਾ ਪੁਲਿਸ ਪ੍ਰਸ਼ਾਸਨ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਆਪਣਾ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਖਿਲਾਫ ਆਪਣਾ ਅਟੈਂਪਟ ਟੂ ਮਰਡਰ, ਠੀਕ ਹੈ ਜੀ, ਹੱਤਿਆ ਦੇ ਪ੍ਰਯਾਸ ਦੀ ਧਾਰਾ ਦੇ ਸਮੇਤ ਉਹਨਾਂ ਦੇ ਆਪਣਾ ਮਾਮਲਾ ਦਰਜ ਕੀਤਾ ਗਾ। ਛੇ ਬੰਦਿਆਂ ਦਾ ਆਪਣਾ ਬਾਈ ਨੇਮ ਪਰਚਾ ਦਰਜ ਹੈ ਔਰ ਕੁਝ ਅਣਪਛਾਤੇ ਬੰਦਿਆਂ ਤੇ ਆਪਣਾ ਪਰਚਾ ਦਰਜ ਹੈ। ਪੁਲਿਸ ਨੇ ਆਪਣਾ ਪਰਚਾ ਦਰਜ ਕੀਤਾ ਗਾ, ਇਸ ਦੀ ਮੈਂ ਸ਼ੁਕਰਗੁਜ਼ਾਰ ਹੈ। ਤੇ ਆਪਣਾ ਹੁਣ ਮੇਰੀ ਪ੍ਰਸ਼ਾਸਨ ਅੱਗੇ ਹੀ ਮੰਗ ਹੈ ਕਿ ਇਹਨਾਂ ਨੂੰ ਆਪਣਾ ਪਕੜ ਕੇ ਸਖਤ ਤੋਂ ਸਖਤ ਆਪਣਾ ਸਜ਼ਾ ਸੁਣਾਈ ਜਾਵੇ। ਮੈਂ ਹਾਈ ਕੋਰਟ ਤੱਕ ਵੀ ਜਾਵਾਂਗੀ, ਮੈਨੂੰ ਪਹੁੰਚਣਾ ਪੈ ਗਿਆ ਤਾਂ ਮੈਂ ਸੁਪਰੀਮ ਕੋਰਟ ਤੱਕ ਵੀ ਜਾਵਾਂਗੀ। ਮੈਂ ਜਦ ਤੱਕ ਇਹਨਾਂ ਹਮਲਾਵਰਾਂ ਨੂੰ ਫਾਂਸੀ ਦੇ ਤਖਤੇ ਤੱਕ ਨਹੀਂ ਲਟਕਾਉਂਦੀ, ਮੈਂ ਸਾਹ ਨਹੀਂ ਲੈ ਸਕਦੀ ਜੀ। ਮੈਨੂੰ ਤਾਂ ਰੱਬ ਨੇ ਬਚਾ ਤਿਆ, ਪਰ ਇਹਨਾਂ ਦਾ ਹੁਣ ਮੈਂ ਹਰੇਕ ਕਾਨੂੰਨੀ ਕਾਰਵਾਈ ਇਹਨਾਂ ਦੇ ਖਿਲਾਫ ਮੈਂ ਕਰਵਾਉਂਗੀ ਜੀ। ਸਾਹਿਬ ਸਰਹੰਦ ਵਾਲੇ ਜਿਹੜੇ ਆਪਣਾ ਇਹਨਾਂ ਨੇ ਮੇਰੇ ਤੇ ਜੋ ਆਪਣਾ ਜਾਨਲੇਵਾ ਹਮਲਾ ਕੀਤਾ, ਸੋ ਜਿਵੇਂ ਤੁਸੀਂ ਪੁੱਛਿਆ ਵੀ ਆਪਣਾ ਕਿਸੇ ਹੋਰ ਧਿਰ ਦਾ ਵੀ ਇਹ 'ਚ ਹੱਥ ਹੋ ਸਕਦਾ ਗਾ ਕਿ ਤੁਹਾਡੇ ਕੋਈ ਪੁਰਾਣੇ ਦੁਸ਼ਮਣ ਦਾ ਵੀ, ਉਹ ਦੇਖੋ ਜੀ ਇਨਵੈਸਟੀਗੇਸ਼ਨ ਦਾ ਵਿਸ਼ੇ ਹੈ। ਪੁਲਿਸ ਆਪਣਾ ਕਾਰਵਾਈ ਕਰਦੀ ਪਈ ਹੈ, CDRs ਵਗੈਰਾ ਚੈੱਕ ਹੁੰਦੇ ਪਏ ਹੈ, ਕਿਹਨਾਂ ਦੀ ਉਹਨਾਂ ਨਾਲ ਗੱਲਬਾਤ ਹੋਈ ਹੈ, ਠੀਕ ਹੈ ਜੀ, ਕਿਹਨਾਂ ਨੇ ਇਹ, ਕੌਣ ਉਹਨਾਂ ਦੇ ਪਿੱਛੇ ਹੈ, ਕੌਣ ਉਹਨਾਂ ਦੇ ਮਾਸਟਰਮਾਈਂਡ ਹੈ, ਉਹ CDR ਆਪਣਾ ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਹੈ। ਲੱਤਾ ਜੀ, ਉਹਦੀ ਵੀ ਲਿਖਤਾ ਪੜਤਾ, ਜਿਹੜੇ ਉਹਨਾਂ ਨੂੰ ਅਸੀਂ ਪੈਸੇ ਦਿੱਤੇ, ਉਹਦੀ ਵੀ ਵੀਡੀਓ ਪ੍ਰੂਫ ਹੈ। ਹੋਰ ਜਿਹੜੇ ਮਹੰਤ ਹੈ ਜੀ, ਮੇਰੇ ਕੋਲ ਉਹਨਾਂ ਦੇ ਵੀ ਆਪਣਾ ਸਿਗਨੇਚਰਸ ਨੇ, ਜਦ ਅਸੀਂ ਇਲਾਕਾ ਲੈਂਦੇ ਹਾਂ, ਅੰਗੂਠੇ ਲੱਗਦੇ ਨੇ ਸਾਡੇ, ਠੀਕ ਹੈ ਜੀ। ਹੋਰ ਮਹੰਤਾਂ ਦੇ ਵੀ ਹੈਗੇ ਤੇ ਘੁੱਗੀ ਮਹੰਤ ਜੀ ਆਪਣਾ, ਜਿਨ੍ਹਾਂ ਤੋਂ ਮੈਂ ਇਲਾਕਾ ਲੱਤਾ, ਦੇਖ ਰੇਖ ਕਰਕੇ ਲੱਤਾ, ਘੁੱਗੀ ਮਹੰਤ ਜੀ ਜਿਹੜੇ ਗੁਰੂ ਸੀ ਆਪਣਾ ਚੇਤੂ ਮਹੰਤ, ਅੱਗੇ ਉਹਨਾਂ ਦੇ ਗੁਰੂਆਂ ਦੇ ਵੀ ਕਾਗਜ਼ ਨੇ ਤੇ ਘੁੱਗੀ ਮਹੰਤ ਆਪਣਾ ਕੋਰਟ ਵਿੱਚੋਂ ਵੀ ਆਪਣਾ ਜਿੱਤੇ ਵੇ ਨੇ। ਹਰੇਕ ਪ੍ਰੂਫ ਘੁੱਗੀ ਮਹੰਤ ਦਾ ਮੈਂ ਦੇਖ ਕੇ, ਪਰਖ ਕੇ, ਸੋਚ ਕੇ, ਇਲਾਕੇ 'ਚ ਘੁੰਮ ਕੇ ਤਾਂ।
ਮੇਰਾ ਨਾਮ ਡਾਕਟਰ ਜਸਪ੍ਰੀਤ ਸਿੰਘ ਬਸੋਤਾ ਹੈ। ਮੈਂ ਇੱਥੇ ਸਿਵਲ ਹਸਪੀਟਲ ਖਰੜ ਵਿੱਚ ਮੈਡੀਕਲ ਆਫੀਸਰ ਦਾ ਕੰਮ ਕਰ ਰਿਹਾ ਤੇ ਹਾਂਜੀ।
ਸਰ, ਇੱਕ ਪੇਸ਼ੈਂਟ ਆਇਆ ਤੁਹਾਡੇ ਕੋਲ, ਮਨੀਸ਼ਾ ਨਾਮ ਤੋਂ, ਤੇ ਕਦੋਂ ਇਹ ਦਾਖਲ ਹੋਇਆ ਤੇ ਕੀ ਕੀ ਇਸ ਦੇ ਇੰਜਰੀ ਹੋਈ?
ਸਰ, ਮੇਰੇ ਕੋਲ 25 ਤਰੀਕ ਨੂੰ, 25 ਅਪ੍ਰੈਲ ਨੂੰ ਕਰੀਬ ਕੋਈ 5 ਵਜੇ ਮਨਿਸ਼ਕਾ ਮਹੰਤ ਨਾਲ ਆਏ ਸੀ। ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਉਹਦੇ ਵਿੱਚ ਹੈਡ ਇੰਜਰੀ ਸੀਗੀ, ਨੈਕ ਇੰਜਰੀ ਸੀਗੀ ਤੇ ਰਾਈਟ ਸ਼ੋਲਡਰ ਇੰਜਰੀ ਸੀਗੀ, ਲੈਫਟ ਹੈਂਡ ਇੰਜਰੀ ਸੀਗੀ। ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ। ਅਸੀਂ ਜੋ ਬਣਦਾ ਟਰੀਟਮੈਂਟ ਸੀ ਉਹ ਕਰ ਦਿੱਤਾ। ਉਸ ਤੋਂ ਬਾਅਦ 'ਚ ਜਿਹੜੇ ਵੀ ਸਾਨੂੰ ਜ਼ਰੂਰੀ ਦਾ ਇਨਵੈਸਟੀਗੇਸ਼ਨਸ ਵਗੈਰਾ ਸੀਗੀਆਂ, ਉਹ ਅਸੀਂ ਲਿਖ ਕੇ ਦੇ ਦਿੱਤੀਆਂ ਸੀ ਉਹਨੂੰ।
ਸਰ, MLR report ਕੱਟ ਗਈ?
ਹਾਂਜੀ ਸਰ, MLR report ਕੱਟ ਕੇ ਅਸੀਂ ਥਾਣੇ ਵੀ ਪਹੁੰਚਾਤੀ ਤੇ ਥਾਣੇ ਪਹੁੰਚਾ ਕੇ ਜੋ ਕੇਸ ਬਣਾਉਣਾ ਸੀ ਥਾਣੇ ਵਾਲਿਆਂ ਨੇ ਬਣਾ ਕੇ ਕਰ ਦਿੱਤਾ।
ਕੋਈ ਡਿਸਚਾਰਜ ਕਰਤਾ ਇਹਨਾਂ ਨੂੰ?
ਨਹੀਂ ਸਰ, ਹਜੇ ਡਿਸਚਾਰਜ ਨਹੀਂ ਕੀਤਾ ਸੀਗਾ ਤੇ ਬਾਕੀ ਹਾਂਜੀ, ਇਲਾਜ ਚੱਲ ਰਿਹਾ।
ਚੱਲ ਰਿਹਾ ਜੀ।
ਮੇਰੇ ਵੱਲੋਂ ਡਿਸਚਾਰਜ ਨਹੀਂ ਕੀਤਾ ਗਿਆ। ਹਾਂਜੀ।
HN1 news channel ਤੋਂ।
ਹਾਂਜੀ ਹਾਂਜੀ।
ਅੱਛਾ ਜੀ, ਅੱਛਾ ਚਲੋ ਥੋੜ੍ਹੀ ਜਾਣਕਾਰੀ ਦੇ ਦਿਓ। ਇੱਕ ਲੜਾਈ ਹੋਈ ਸੀ ਮਹੰਤਾਂ ਦੀ ਇੱਥੇ ਚੱਪੜਚਿੜੀ ਰੋਡ ਤੇ।
ਹਾਂਜੀ ਹਾਂਜੀ।
ਉਹ ਇੱਕ ਜਿਹੜਾ ਮਹੰਤ ਮੇਰੇ ਖਿਆਲ ਇੱਥੇ ਖਰੜ ਹਸਪਤਾਲ ਦਾਖਲ ਹੈ, ਉਹਨਾਂ ਨੇ ਅੱਜ ਬਿਆਨ ਦਿੱਤੇ ਸੀ।
ਹਾਂਜੀ ਹਾਂਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ ਜਿਹੜੇ ਹਮਲਾਵਰ ਸੀ ਜੀ?
ਕਾਰਵਾਈ ਅਸੀਂ ਕੱਲ੍ਹ ਕਰਕੇ ਆਏ ਬਾਈ ਜੀ ਰੇਡ, ਮਿਲੇ ਨਹੀਂ ਹੈਗੇ, ਘਰੇ ਗਏ ਸੀ ਉਹਨਾਂ ਦੇ ਫਤਿਹਗੜ੍ਹ ਸਾਹਿਬ।
ਕਿੰਨੇ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਇਆ ਜੀ?
ਇਹ ਹੈਗੇ ਆ ਚਾਰ ਪੰਜ ਜਣੇ ਜੀ।
ਪੰਜ ਜਣੇ ਜੀ?
ਹਾਂਜੀ, ਚਾਰ ਤੋਂ ਪੰਜ ਬੰਦੇ ਨੇ।
ਇਹ ਕਿੱਥੋਂ ਦੇ ਸੀ, ਕੁਛ ਲੱਗਿਆ ਪਤਾ ਜੀ ਇਹ ਬੰਦੇ?
ਇੱਧਰ ਦੇ ਹੀ ਨੇ ਜੀ, ਸਰਹੰਦ ਸਾਈਡ ਦੇ।
ਸਰਹੰਦ ਸਾਈਡ ਦੇ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਹੁਣ ਅਗਲੀ ਕਾਰਵਾਈ ਕੀ ਕਰੀ ਜਾ ਰਹੀ, ਕਦੋਂ ਤੱਕ ਗ੍ਰਿਫਤਾਰੀ ਹੋ ਜਾਏਗੀ?
ਕਾਰਵਾਈ ਅਰੈਸਟ ਪਾਵਾਂਗੇ ਬਾਈ ਜੀ, ਹੁਣ ਭੱਜੇ ਹੋਏ ਨੇ, ਉਹਨਾਂ ਨੂੰ ਪਤਾ ਪਤਾ ਲੱਗ ਗਿਆ ਵੀ ਕਾਰਵਾਈ ਹੋ ਗਈ ਆ।
ਅੱਛਾ, ਕਿਹੜੀ ਤਰ੍ਹਾਂ ਨਾਲ ਸਰ ਕੀਤਾ ਮਾਮਲਾ ਦਰਜ ਜੀ?
ਇਹ ਆਪਣੇ 324 24 307 ਜੀ, 148 51।
ਅੱਛਾ, 307 ਵੀ ਲੱਗੀ ਨਾਲ।
ਹਾਂਜੀ ਹਾਂਜੀ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, thank you.
Okay.